ਜਿਹੜੇ ਕੁਝ ਸਾਡੇ ਪੰਜਾਬੀ ਭਰਾ ਭੈਣਾਂ ਇਸ ਗੱਲੋਂ ਬੇਚੈਨ ਹੋ ਜਾਂਦੇ ਨੇ ਕਿ ਪੰਜਾਬੀ ਸਿਮਟ ਰਹੀ ਹੈ, ਪੰਜਾਬੀ ਖਤਮ ਹੋ ਰਹੀ ਹੈ, ਮੈਂ ਉਹਨਾਂ ਨਾਲ ਸਹਿਮਤ ਨਹੀਂ ਹਾਂ
ਜੀ।
ਜੇ ਉਦਾਹਰਣ ਤੁਸੀਂ ਦੇਖਣੀ ਹੋਵੇ, ਮੇਰਾ ਪਿੰਡ ਹੈ ਘੱਗਾ, ਇਹ ਸਮਾਣਾ ਤੇ ਪਾਤੜਾਂ ਦੇ ਵਿਚਕਾਰ ਕਰਕੇ ਹੈ ਪਟਿਆਲਾ ਜ਼ਿਲ੍ਹੇ 'ਚ। ਉੱਥੇ ਇੱਕ ਗੁੱਜਰਾਂ ਦਾ ਪਿੰਡ ਹੈ ਛੋਟਾ ਜਿਹਾ, ਉਹਦਾ ਨਾਂ ਹੈ ਦੇਦਣਾ। ਕਿਤੇ ਆਪਣੇ ਸਰੋਤੇ ਉਸ ਪਿੰਡ 'ਚ ਜਾ ਕੇ ਲੋਕਾਂ ਨਾਲ ਗੱਲਾਂ ਕਰਨ, ਉਹ ਬਾਂਗਰੂ ਬੋਲੀ ਬੋਲਦੇ ਨੇ। ਦੇਦਣਾ ਪਿੰਡ ਚਾਰੇ ਪਾਸਿਓਂ ਪੰਜਾਬੀ ਪਿੰਡਾਂ ਨੇ ਘੇਰਿਆ ਹੋਇਆ, ਉਹਨਾਂ ਦਾ ਵਾਹ ਪੰਜਾਬੀਆਂ ਨਾਲ ਪੈਂਦਾ, ਲੇਕਿਨ ਆਪਣੇ ਘਰਾਂ 'ਚ ਤੇ ਆਪਣੇ ਖੇਤਾਂ 'ਚ, ਮੇਰੀ ਮੇਰੀ ਜ਼ਮੀਨ ਹੈ ਜਿਹੜੀ ਉਹ ਦੇਦਣਾ ਪਿੰਡ 'ਚ ਹੈ, ਇਸ ਕਰਕੇ ਮੇਰਾ ਮੈਨੂੰ ਬੜੀ ਮਿੱਠੀ ਲੱਗਦੀ ਹੈ ਜਦੋਂ ਮੇਰੇ ਲੋਕ ਬਾਂਗਰੂ ਬੋਲੀ 'ਚ ਬਹੁਤ ਗੱਲ ਕਰਦੇ ਨੇ। ਤੋ ਇੱਕ ਛੋਟਾ ਜਿਹਾ ਪਿੰਡ ਸਾਰੇ ਪੰਜਾਬ ਦੇ ਵਿੱਚ ਘਿਰਿਆ ਹੋਇਆ, ਹਜ਼ਾਰਾਂ ਸਾਲਾਂ ਤੋਂ ਆਪਣੀ ਬੋਲੀ ਨਹੀਂ ਛੱਡ ਰਿਹਾ, ਤਾਂ ਪੰਜਾਬੀ ਕਿਵੇਂ ਬੋਲੀ ਛੱਡ ਦੇਣਗੇ ਆਪਣੀ? ਸਗੋਂ ਮੈਂ ਤਾਂ ਇਹ ਕਹਿਣਾ ਕਿ ਅਸੀਂ ਵਿਕਾਸ ਕੀਤਾ। ਪਹਿਲਾਂ ਅਸੀਂ ਪੰਜ ਦਰਿਆਵਾਂ ਦੀ ਬੋਲੀ ਆਖਦੇ ਸੀ ਪੰਜਾਬੀ ਨੂੰ, ਹੁਣ ਇਹ ਸੱਤ ਸਮੁੰਦਰਾਂ ਦੀ ਬੋਲੀ ਹੈ।